ਟਰੈਕਟਰਾਂ ਤੇ ਸਬਸਿਡੀ ਆ ਚੁੱਕੀ ਹੈ ਜੀ। ਕੁਝ ਕੁ ਜ਼ਰੂਰੀ ਗੱਲਾਂ ਨੇ ਜਿਹੜੀਆਂ ਆਪਾਂ ਤੁਹਾਡੇ ਨਾਲ ਕਰਨੀਆਂ ਨੇਗੀਆਂ। ਇੱਕ ਤਾਂ ਇਹ ਹੈ ਵੀ ਐਸਸੀ ਭਾਈਚਾਰੇ ਦੀ ਸਬਸਿਡੀ ਆਈ ਹੈ, ਉਹਦੇ ਵਿੱਚ ਕੀ ਹੈ ਵੀ ਜਨਰਲ ਵਾਸਤੇ ਨਹੀਂ ਹੈਗੀ, ਐਸਸੀ ਭਾਈਚਾਰੇ ਵਾਸਤੇ ਸਬਸਿਡੀ ਆਈ ਹੈ। ਪਹਿਲੀ ਗੱਲ ਤਾਂ ਉਹਦੇ ਵਿੱਚ ਇਹ ਹੈ ਵੀ ਜੇ ਆਪਾਂ ਐਸਸੀ ਭਾਈਚਾਰੇ ਦੇ ਦੁਆਰਾ ਸਬਸਿਡੀ ਭਰਦੇ ਹਾਂ, ਉਹਦੇ ਨਾਂ ਜ਼ਮੀਨ ਹੋਣੀ ਚਾਹੀਦੀ ਹੈ, ਉਹਦੀ ਫਰਦ ਨਿਕਲਣੀ ਚਾਹੀਦੀ ਹੈ ਤੇ ਪਿਛਲੀ ਫਸਲ ਦੇ ਉਹਦੇ ਕੋਲ ਜਿਹੜੇ ਆਪਣੇ ਜੇ ਫਾਰਮ ਹੋਣੇ ਜ਼ਰੂਰੀ ਨੇਗੇ। ਤੇ ਇਹ ਕੁਝ ਕੁ ਗੱਲਾਂ ਨੇਗੀਆਂ ਜਿਹੜੀਆਂ ਆਪਾਂ ਸਬਸਿਡੀ ਦੇ ਦੌਰਾਨ ਭਰ ਸਕਦੇ ਹਾਂ। ਸਬਸਿਡੀ ਗਰੁੱਪ 'ਚ ਵੀ ਲਾ ਸਕਦੇ ਹਾਂ। ਗਰੁੱਪ ਦੇ ਵਿੱਚ ਕਣਕ ਦੇ ਜਿਹੜੇ ਸਾਰੇ ਸੰਦ ਨੇ ਆਪਣੇ, ਸੁਪਰ ਸੀਡਰ ਹੋ ਗਿਆ, ਹੈਪੀ ਸੀਡਰ ਹੋ ਗਿਆ, ਗੱਠਾਂ ਵਾਲੇ ਬੇਲਰ ਹੋ ਗਏ, ਜ਼ੀਰੋ ਡਰਿਲ ਆ ਗਈ, ਠੀਕ ਹੈ, ਐਮਬੀ ਪਲਾਓ ਆ ਗਈ, ਇਹਨਾਂ ਸਾਰੇ ਸੰਦਾਂ ਤੇ ਆਪਾਂ ਗਰੁੱਪ ਦੇ ਦੁਆਰਾ ਵੀ ਸਬਸਿਡੀ ਲਾ ਸਕਦੇ ਹਾਂ। ਪਰ ਮੇਨ ਇਹੀ ਹੈ ਵੀ ਇਹ ਜਨਰਲ ਵਾਸਤੇ ਨਹੀਂ ਹੈਗੀ, ਇਹ ਐਸਸੀ ਭਾਈਚਾਰੇ ਵਾਸਤੇ ਸਬਸਿਡੀ ਹੈਗੀ। ਇਹਦੀ ਜਿਹੜੀ ਤਰੀਕ ਹੈਗੀ ਉਹ 23/10/25 ਤੋਂ ਲੈ ਕੇ 3/11/2025 ਤੱਕ ਹੈ। ਆਪਾਂ ਭਰ ਸਕਦੇ ਹਾਂ। ਜੇ ਕਿਸੇ ਵੀਰ ਨੇ, ਐਸਸੀ ਭਾਈਚਾਰੇ ਨੇ ਸਬਸਿਡੀ ਭਰਨੀ ਹੈ ਤਾਂ ਭਰ ਦਿਓ, ਵਧੀਆ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਵੀ ਕੌਣ ਕੌਣ ਭਾਈ ਆਪਣਾ ਸਬਸਿਡੀ ਭਰ ਰਿਹਾ ਹੈਗਾ। ਸਬਸਿਡੀ ਭਰ ਦਿਓ, ਬਹੁਤ ਵਧੀਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।